ਬੇਨਤੀ ਕਰਾਂਗਾ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਸ਼ੁਰੂਆਤ ਅਨੰਦਪੁਰ ਸਾਹਿਬ ਹੈ। 7 ਸਾਲ ਦੀ ਉਮਰ ਹੈ। ਮੈਂ ਕਿਹਾ ਵਧਾਈ ਤੁਹਾਨੂੰ ਸਭ ਨੂੰ, ਪਰ ਯਾਦ ਰੱਖਿਓ ਇੱਥੇ ਲੋਕ ਜੰਮਦੇ ਨੇ ਤੇ ਵਧਾਈਆਂ ਮਿਲਦੀਆਂ ਨੇ, ਤੁਰ ਜਾਂਦੇ ਨੇ ਤੇ ਸੋਗ ਪੈਂਦੇ ਆ। ਯਾਦ ਰੱਖਿਓ ਇਹ ਉਹ ਸੂਰਮੇ ਨੇ ਜਿਨ੍ਹਾਂ ਦਾ ਜਨਮ ਵੀ ਵਧਾਈ ਹੈ ਤੇ ਜਿਨ੍ਹਾਂ ਦੀ ਸ਼ਹਾਦਤ ਵੀ ਵਧਾਈ ਹੈ। ਆਗਿਆ ਮਿਲੇ ਵਧਾਈ ਹੈ। ਬਾਬਾ ਫਤਿਹ ਸਿੰਘ ਜੀ 7 ਸਾਲ ਦੀ ਉਮਰ 'ਚ ਅਸੀਂ ਸਾਰੇ ਕਥਾ ਕਰ ਰਹੇ ਹਾਂ ਕਿ ਇਹਨੇ ਸ਼ਹਾਦਤ ਦਾ ਜਾਮ ਪੀਤਾ। ਹੁਣ ਮੈਂ ਜਿਹੜੀ ਬੇਨਤੀ ਆਪ ਨੂੰ ਕਰਨ ਲੱਗਾ ਵੀ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਉਹ ਸਦਾ ਚਿਰ ਜੀਵਨ ਕੀ ਹੈ? ਫਿਜ਼ੀਕਲ ਤੌਰ ਤੇ ਜਿਨ੍ਹਾਂ ਅੰਮ੍ਰਿਤ ਛਕਿਆ ਉਹ ਵੀ ਚਲੇ ਗਏ ਜੀ, ਅਸੀਂ ਸਾਹਿਬਜ਼ਾਦਿਆਂ ਦੀ ਨੀਆਂ ਦੇ। ਸਦਾ ਚਿਰ ਜੀਵੀ ਰੂਹਾਨੀ ਜੀਵਨ ਉਹ ਵੇ ਕਿ ਜਿੰਨੀ ਦੇਰ ਤੱਕ ਉਹ ਦੋਏ ਉਹ ਕਾਇਆ ਵਰਤਦੀ ਰਹੀ, ਉਸ ਕਾਇਆ ਨੇ ਜੋ ਕੁਝ ਇਸ ਸੰਸਾਰ ਥੋੜੇ ਸਮੇਂ 'ਚ ਕਾਰਨਾਮਾ ਕਰ ਦਿੱਤਾ, ਉਹ ਕੀਤਾ ਹੋਇਆ ਕਾਰਨਾਮਾ ਕੌਮ ਦੇ ਧੁਰ ਅੰਦਰ ਵਸ ਗਿਆ ਤੇ ਸੱਚ ਇਹ ਵੇ ਉਹ ਸਦੀਵ ਕਾਲ ਵਾਸਤੇ ਜੀਵਤ ਹੈ। ਇਹਨੂੰ ਫਿਰ ਮੇਰੀ ਬੇਨਤੀ ਨੂੰ ਧਿਆਨ ਨਾਲ ਸੁਣਿਓ, ਮੈਂ ਰਿਪੀਟ ਕਰਨ ਲੱਗਾ। ਸਦਾ ਚਿਰ ਜੀਵਤ ਦਾ ਅਰਥ ਇਹ ਨਹੀਂ ਕਿ ਕਿਸੇ ਦੀ ਯਾਦਗਾਰ ਬਣ ਗਈ ਵੀ ਇਹ ਸਦਾ ਲਈ ਜਿੰਦਾ ਹੋ ਗਿਆ ਜੀ, ਇਹ ਇਸ ਦੇ ਨਾਂ ਤਾਂ ਹਾਲ ਬਣ ਗਿਆ, ਜਿੰਦਾ ਹੋ ਗਿਆ। ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇਣੀਆਂ ਸਿਰਫ। ਲਾਹੌਰ ਦੀ ਧਰਤੀ ਹੈ, ਦੋ ਵੀ ਘਟਨਾਵਾਂ ਲਾਹੌਰ ਦੀਆਂ ਨੇ। ਪਿਓ ਬਹੁਤ ਵਿਦਵਾਨ ਹੈ, ਬੜੇ ਵਿਦਵਾਨ ਨੇ ਭਾਈ ਸਾਹਿਬ ਭਾਈ ਸ਼ਬੇਗ ਸਿੰਘ ਜੀ। ਅੱਗੋਂ ਪੁੱਤਰ ਉਹਨਾਂ ਦਾ ਸ਼ਾਬਾਸ਼ ਸਿੰਘ ਵੀ ਬਹੁਤ ਵਿਦਵਾਨ ਹੈ। ਪਰ ਜਦੋਂ ਕਾਜ਼ੀ ਜਿਹੜਾ ਹੈ ਉਹ ਭਾਈ ਸ਼ਾਬਾਸ਼ ਸਿੰਘ ਦੀ ਦਾ ਸੁਹੱਪਣ ਦੇਖ ਕੇ, ਉਹਦੀ ਲਿਆਕਤ ਦੇਖ ਕੇ, ਉਹਦੀ ਵਿਦਵਤਾ ਦੇਖ ਕੇ ਅੰਦਰੋਂ ਬੇਈਮਾਨ ਹੋ ਗਿਆ। ਉਹਦੇ ਮਨ ਸੀ ਇਹ ਸੀ ਵੀ ਮੈਂ ਆਪਣੀ ਬੇਟੀ ਦਾ ਰਿਸ਼ਤਾ ਇਹਦੇ ਨਾਲ ਕਰਾਂ। ਉਹਨੇ ਮਨਾਉਣ ਦਾ ਯਤਨ ਕੀਤਾ, ਭਾਈ ਸਾਹਿਬ ਜੀ ਦੇ ਬੇਟੇ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਊਂਝ ਲਾ ਦਿੱਤੀ ਵੀ ਇਹਨਾਂ ਨੇ ਇਸਲਾਮ ਬਾਰੇ, ਮੁਹੰਮਦ ਸਾਹਿਬ ਜੀ ਬਾਰੇ ਜੋ ਕੁਝ ਕਿਹਾ ਇਹਨਾਂ ਗਲਤ ਕਿਹਾ ਹੈ। ਦੋਨੇ ਬਾਪ ਬੇਟੇ ਨੂੰ ਚਰਖੜੀ ਤੇ ਚਾੜਿਆ ਗਿਆ। ਮੈਂ ਆਪ ਨੂੰ ਬੇਨਤੀ ਜਿਹੜੀ ਕਰਨ ਲੱਗਾ, ਇਹ ਜੀਵਨ ਕੀ ਹੈ ਜਿਹੜਾ ਜਨਮ ਦਿਨ ਮਨਾਣੇ ਪਏ, ਇੱਕ ਚਿਣਗ ਹੈ ਪਿਆਰਿਓ। ਇਹ 7 ਸਾਲ ਦੀ ਉਮਰ ਤੱਕ ਮੈਂ ਕਥਾ ਕਰਕੇ ਕਹਾਂਗਾ ਸ਼ਹਾਦਤ ਹੋ ਗਈ, ਇੱਥੇ ਸੰਸਕਾਰ ਹੋਇਆ ਨਹੀਂ ਪਿਆਰਿਓ। 7 ਸਾਲ ਤੋਂ ਬਾਅਦ, 9 ਸਾਲ ਤੋਂ ਬਾਅਦ ਉਸ ਜੀਵਨ ਦੇ ਵਿੱਚੋਂ ਜਿਸ ਜੀਵਨ ਦਾ ਪ੍ਰਵਾਹ ਚੱਲਿਆ, ਉਹ ਜੀਵਨ ਦਾ ਪ੍ਰਵਾਹ ਅੱਜ ਵੀ ਸਿੱਖ ਨੌਜਵਾਨੀ ਦੇ ਵਿੱਚ ਹੈ। ਦੋਨਾਂ ਨੂੰ ਚਰਖੜੀ ਤੇ ਚਾੜ ਦਿੱਤਾ। ਚਰਖੜੀ ਤੇ ਘੁਮਾਉਣ ਤੋਂ ਬਾਅਦ ਭਾਈ ਸ਼ਬੇਗ ਸਿੰਘ ਜੀ ਨੂੰ ਇੱਕ ਪਾਸੇ ਕਰਕੇ ਕਹਿੰਦੇ ਤੁਸੀਂ ਸਿਆਣੇ ਹੋ ਪਿਆਰਿਓ। ਉਹ ਮਿਲਵਰਤਨੀਏ ਸਿੱਖ ਸਨ ਭਾਈ ਸਾਹਿਬ ਭਾਈ ਸ਼ਬੇਗ ਸਿੰਘ ਜੀ। ਮਿਲਵਰਤਨੀ ਤੁਹਾਨੂੰ ਪਤਾ ਹੋਣਾ, ਅੱਜ ਨਹੀਂ ਇਹ ਸਾਡੇ ਕੋਲ ਮਾਦਾ ਹੀ ਨਹੀਂ ਜੀ ਹੈਗਾ, ਛੱਡ ਦਿਓ, ਆਪਾਂ ਗੱਲਾਂ ਹੀ ਕਰ ਰਹੇ ਹਾਂ। ਲੰਮੀ ਨਜ਼ਰ ਨਹੀਂ ਖਾਗੀ।
ਉਹ ਸਿੰਘਾਂ ਨੂੰ ਵੀ ਮਿਲਦੇ ਸਨ ਤੇ ਹਕੂਮਤ ਵਿੱਚ ਵੀ ਠੇਕੇਦਾਰੀ ਕਰਦੇ ਸਨ। ਭਾਈ ਸਾਹਿਬ ਭਾਈ ਸ਼ਬੇਗ ਸਿੰਘ ਜੀ ਉਹੀ ਨਵਾਬੀ ਲੈ ਕੇ ਆਏ ਸਨ। ਉਹਨੂੰ ਪਹਿਲਾਂ ਤਨਖਾਹ ਲਾਈ, ਰਤਨ ਸਿੰਘ ਭੰਗੂ ਕਹਿੰਦਾ ਪਹਿਲਾਂ ਤਨਖਾਹ ਲਾਈ ਉਹਨਾਂ ਨੂੰ। ਉਹਨਾਂ ਕਿਹਾ ਮੈਨੂੰ ਤਨਖਾਹ ਤੇ ਬੇਸ਼ੱਕ ਲਾ ਲਓ। ਉਹਨਾਂ ਕਿਹਾ ਜੀ ਅਸੀਂ ਪਾਤਸ਼ਾਹੀ ਦਾਅਵਾ ਰੱਖਣੇ ਆ। ਉਹ ਕਹਿੰਦਾ ਦਾਅਵਾ ਪਾਤਸ਼ਾਹੀ ਰੱਖਿਆ ਜੇ, ਮੈਂ ਤੁਹਾਨੂੰ ਕਹਿੰਦਾ ਪਾਤਸ਼ਾਹੀ ਬਣਿਆ ਜੇ, ਪਰ ਜਿਹੜੀ ਨਵਾਬੀ ਮਿਲੀ ਹੈ ਕੁਝ ਖਿੱਤੇ ਤੇ ਕਰਕੇ ਦਿਖਾਓ ਸਿੱਖਾਂ ਦੀ ਪਾਤਸ਼ਾਹੀ ਕਿਹੋ ਜਿਹੀ ਹੋਵੇਗੀ। ਉਹਨਾਂ ਨੂੰ ਚਾੜ੍ਹ ਦਿੱਤਾ ਗਿਆ। ਜਦੋਂ ਚਰਖੜੀ ਤੇ ਘੁਮਾਇਆ, ਬਾਅਦ ਚ ਉਤਰ ਕੇ ਕਹਿੰਦੇ ਆ ਕਿ ਤੁਸੀਂ ਸਿਆਣੇ ਹੋ, ਇੱਕੋ ਇੱਕ ਤੇਰਾ ਪੁੱਤਰ ਹੈ, ਤੂੰ ਆਪਣੇ ਪੁੱਤ ਨੂੰ ਬਚਾ ਨਹੀਂ ਸਕਦਾ, ਤੂੰ ਇਸ ਨੂੰ ਬਚਾ ਲੈ, ਤੇਰੀ ਅੰਸ਼ ਅੱਗੇ ਚੱਲੇਗੀ। ਉੱਥੇ ਯਾਦ ਰੱਖਿਓ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੀਹਾਂ 'ਚ ਖਲੋਤੇ ਚੇਤੇ ਆਏ। ਵਾਪਰੀ ਘਟਨਾ ਸਰਹੰਦ ਹੈ। ਉੱਥੇ ਭਾਈ ਸਾਹਿਬ ਭਾਈ ਸ਼ਬੇਗ ਸਿੰਘ ਆਪਣਾ ਪੁੱਤਰ ਚਰਖੜੀ ਤੇ ਚੜਿਆ, ਸੱਚੀ ਮੁੱਚੀ ਅੱਧ ਬੇਹੋਸ਼ ਹੋਇਆ ਤੇ ਭਾਈ ਸ਼ਬੇਗ ਸਿੰਘ ਇੱਕੋ ਦਮ ਆਵਾਜ਼ ਦੇ ਕੇ ਕਹਿੰਦਾ ਤੈਨੂੰ ਪਤਾ ਨਹੀਂ ਸਿੱਖਨ ਕਾਜ ਗੁਰੂ ਹਮਾਰੇ, ਇਹ ਸ਼ਬਦ ਵਰਤਦੇ ਨੇ, ਸੀਸ ਗਵਾਏ ਸਨ ਪਰਵਾਰੇ, ਚਾਰੇ ਪੁੱਤਰ ਜਾਨ ਕੁਹਾਏ, ਸੋ ਚੰਡੀ ਕੀ ਭੇਟ ਚੜਾਏ, ਹਮਰੇ ਕਾਰਨ ਗੁਲ ਕੁਲੇ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਕਿਹਦਾ ਦਿਲ ਨਹੀਂ ਕਰਦਾ ਆਪਣੀ ਕੁੱਲ ਬਚਾਵੇ ਕਾਜ਼ੀ? ਸਾਡੇ ਗੁਰੂ ਨੇ ਸਾਡੀ ਕੁੱਲ ਬਚਾਉਣ ਦੇ ਲਈ ਆਪਣੀ ਨਾਦੀ ਪੁੱਤਰਾਂ ਦੀ ਕੁੱਲ ਖਤਮ ਕਰ ਦਿੱਤੀ, ਉਹਨਾਂ ਤੇ ਚਾਰਾਂ ਵਿੱਚੋਂ ਇੱਕ ਨਹੀਂ ਰੱਖਿਆ, ਤੇ ਮੈਂ ਇੱਕ ਦੀ ਖਾਤਰ ਧਰਮ ਤੋਂ ਕਿਵੇਂ ਡੋਲ ਜਾਵਾਂ?